ਭਾਈ ਵੀਰ ਸਿੰਘ ਜੀ ਦੀਆਂ ਬਹੁਤ ਹੀ ਪਿਆਰੀਆਂ ਸਤਰਾਂ, ਡਾਲੀ ਨਾਲੋਂ ਤੋੜ ਨਾ ਸਾਨੂੰ, ਅਸੀਂ ਹੱਟ ਮਹਿਕ ਦੀ ਲਾਈ। ਸੋ ਕੱਲ੍ਹ ਅਸੀਂ ਵੀ ਗੁਸਤਾਖੀ ਕੀਤੀ। ਸਾਗਵਾਨ ਦਾ ਬਹੁਤ ਹੀ ਖੂਬਸੂਰਤ ਜੋ ਪੇੜਾਂ ਦਾ ਇੱਕ ਜੰਗਲ ਯੂਨੀਵਰਸਿਟੀ ਵਿੱਚ ਹੈ, ਉੱਥੋਂ ਇੱਕ ਪੱਤਾ ਸੁਖਦੇਵ ਵੀਰ ਨੇ ਭੇਟ ਕੀਤਾ। ਸੋਚਿਆ ਕਿ ਇਹਦੀ ਠੰਡ ਤੇ ਇਹਦੀ ਨਿੱਘ ਘਰ ਜਾ ਕੇ ਮਾਣਾਂਗੇ, ਪਰ ਘਰ ਜਾ ਕੇ ਰਲਿਆ ਨਹੀਂ, ਇਹਦਾ ਦਿਲ ਨਹੀਂ ਲੱਗਾ। ਇਹ ਉਦਾਸ ਰਿਹਾ, ਗੇਟ ਦੇ ਲਾਗੇ ਪਿਆ ਰਿਹਾ। ਘਰ ਵਿੱਚ ਕੰਕਰੀਟ ਦੇ ਜੰਗਲ ਬਣ ਗਏ ਆ ਸਾਡੇ ਘਰ, ਜਜ਼ਬਾਤ ਘਟ ਗਏ ਨੇ, ਭਾਵ ਘਟ ਗਏ ਨੇ। ਫਿਰ ਸ਼ਾਮਾਂ ਨੂੰ ਮੈਡਮ ਨੇ ਕਿਹਾ ਕਿ ਇਹ ਗਾਰਬੇਜ ਬਣ ਜਾਣਾ, ਕੂੜੇ ਦਾ ਰੂਪ ਲੈ ਜਾਣਾ, ਇਹਨੂੰ ਉੱਥੇ ਹੀ ਛੱਡ ਆਓ ਜਿੱਥੋਂ ਲਿਆਂਦਾ ਜੀ। ਸੋ ਜਿੱਥੇ ਪੈਦਾ ਹੋਇਆ ਉੱਥੇ ਹੀ ਜਦੋਂ ਇਹ ਵਿਸਰ ਜਾਏਗਾ, ਫਿਰ ਸ਼ਾਇਦ ਖਾਦ ਬਣ ਕੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋਏਗੀ। ਸੋ ਇਹਨੂੰ ਫਿਰ ਵਾਪਸ ਇਹਦੇ ਭੈਣ ਭਰਾਵਾਂ 'ਚ, ਇਹਦੇ ਪਰਿਵਾਰ 'ਚ ਹੈਂਡ ਓਵਰ ਕਰ ਰਿਹਾ ਵਾਂ ਤੇ ਮਾਫੀ ਮੰਗ ਰਿਹਾ ਵਾਂ ਕੁਦਰਤ ਤੋਂ ਕਿ ਮੈਂ ਗੁਸਤਾਖੀ ਕੀਤੀ।
ਹੈਂਡ ਓਵਰ ਕਰ ਦਿਓ। ਵਾਹ ਜੀ ਵਾਹ।
ਡਾਲੀ ਨਾਲੋਂ ਤੋੜ ਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈ।
ਵਾਹ ਜੀ ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।